ਅਵਾਰਾ ਕੁੱਤੇ ਵੱਲੋਂ ਬੱਚੇ ਨੂੰ ਕੱਟੇ ਜਾਣ ਤੋਂ ਬਾਅਦ ਪੀੜਤ ਪਰਿਵਾਰ ਨੇ ਮੋਹਾਲੀ ਨਗਰ ਨਿਗਮ ਦੀ ਸ਼ਿਕਾਇਤ ਕਰਨ ਦਾ ਮਨ ਬਣਾ ਲਿਆ ਹੈ। ਅਵਾਰਾ ਕੁੱਤੇ ਦਾ ਸ਼ਿਕਾਰ ਹੋਏ 3 ਸਾਲਾ ਜਪਦੀਪ ਦੇ ਪਿਤਾ ਨੇ ਸਾਫ਼ ਕੀਤਾ ਹੈ ਕਿ ਨਿਗਮ ਨੂੰ ਕੁੰਭ ਕਰਨੀ ਨੀਂਦ ਤੋਂ ਜਗਾਉਣ ਲਈ ਕਮਿਸ਼ਨਰ ਕੋਲ ਸ਼ਿਕਾਇਤ ਕੀਤੀ ਜਾਵੇਗੀ, ਤਾਂ ਜੋ ਹੋਰ ਕਿਸੇ ਬੱਚੇ ਨੂੰ ਇਹ ਪੀੜਾਂ ਨਾ ਸਹਿਣੀਆਂ ਪੈਣ।
ਸਰ, ਇਹਦਾ ਨਾਂ ਜਪਦੀਪ ਹੈਗਾ ਤੇ ਉੱਥੇ ਸਾਡੇ ਦੋ ਫੇਸ ਗੁਰਦੁਆਰਾ ਸਾਹਿਬ ਦੇ ਵਿੱਚ ਚੈਰੀਟੇਬਲ ਡਿਸਪੈਂਸਰੀ ਚੱਲਦੀ ਹੈ। ਐਵਰੀ ਵੈਡਨਸਡੇ ਨੂੰ ਸਾਡੇ ਕੋਲ ਉੱਥੇ ਡਾਕਟਰ ਜਗਬੀਰ ਸਿੰਘ ਸ਼ਸ਼ੀ ਆਉਂਦੇ ਨੇ, ਉਹ ਤਕਰੀਬਨ ਰਾਤ ਦੇ 12 ਵਜੇ ਤੱਕ ਪੇਸ਼ੈਂਟ ਚੈੱਕ ਕਰਦੇ ਹੈਗੇ ਨੇ। ਤੇ ਮੈਂ ਉੱਥੇ ਆਪਣੀ ਸੇਵਾਵਾਂ ਦੇ ਰਿਹਾ ਸੀਗਾ ਤੇ ਇਹ ਮੇਰੇ ਕੋਲ ਪੈਦਲ ਚੱਲ ਕੇ ਆ ਰਿਹਾ ਸੀਗਾ। ਇੱਕਦਮ ਹੀ ਡੌਗ, ਸਟਰੀਟ ਡੌਗ ਆਇਆ ਤੇ ਉਹ ਇਹਦੇ 'ਤੇ ਉਹਨੇ ਹਮਲਾ ਕਰ ਦਿੱਤਾ ਤੇ ਇਹਦਾ ਬਿਲਕੁਲ ਹੀ ਟਿਸ਼ੂ ਨੋਚ ਕੇ ਲੈ ਗਿਆ। ਤੇ ਅਸੀਂ ਇਮੀਡੀਏਟਲੀ ਅਸੀਂ ਪੀਜੀਆਈ ਨੂੰ ਗਏ ਤੇ ਉੱਥੇ ਜਾਂਦੇ ਹੀ ਸਾਨੂੰ ਅਸੀਂ ਜੋ ਉਸ ਵੇਲੇ ਦੀ ਉਹਨਾਂ ਨੇ ਕਰਨਾ ਸੀਗਾ, ਇੰਜੈਕਸ਼ਨਸ ਦਿੱਤੇ ਇਹਨੂੰ। ਬਾਕੀ ਐਟ ਲਾਸਟ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਇਹਦੀ ਸਰਜਰੀ ਸਾਨੂੰ ਪਲਾਸਟਿਕ ਸਰਜਰੀ ਕਰਾਉਣੀ। ਸਾਡੀ ਡਿਮਾਂਡ ਸਰ ਇਹੀ ਹੈ ਕਿ ਜਲਦੀ ਤੋਂ ਜਲਦੀ ਇਹੋ ਜਿਹੇ ਹਾਦਸਿਆਂ ਨੂੰ ਨਗਰ ਨਿਗਮ ਰੋਕੇ, ਤਾਂ ਕਿ ਕਿਸੇ ਹੋਰ ਦੇ ਬੱਚੇ ਦਾ ਇਹੋ ਜਿਹਾ ਨੁਕਸਾਨ ਨਾ ਹੋਵੇ। ਸਾਡੀ ਡਿਮਾਂਡ ਤਾਂ ਇਹੀ ਹੈ।
ਦੱਸ ਦੇਈਏ ਕਿ 2 ਦਿਨ ਪਹਿਲਾਂ ਮੋਹਾਲੀ ਦੇ ਫੇਜ਼ 2 ਵਿੱਚ ਅਵਾਰਾ ਕੁੱਤੇ ਵੱਲੋਂ ਜਪਦੀਪ ਨਾਮਕ 3 ਸਾਲਾ ਬੱਚੇ ਨੂੰ ਕੱਟ ਲਿਆ ਗਿਆ ਸੀ। ਜਪਦੀਪ ਦੇ ਚਿਹਰੇ ਨੂੰ ਕੁੱਤੇ ਵੱਲੋਂ ਬੁਰੀ ਤਰ੍ਹਾਂ ਖਾਧਾ ਗਿਆ, ਜਿਸ ਤੋਂ ਬਾਅਦ ਬੱਚੇ ਦੀ ਪਲਾਸਟਿਕ ਸਰਜਰੀ ਕਰਾਉਣਾ ਲਾਜ਼ਮੀ ਹੋ ਗਿਆ ਹੈ।